ਤੇ 3 ਦਿਨ ਹੋ ਗਏ ਮੋਟਰ ਖਰਾਬ। ਜਦੋਂ ਜੇਈ ਚਰਨਜੀਤ ਨਾਲ ਗੱਲ ਕੀਤੀ ਗਈ ਤੇ ਜੇਈ ਦਾ ਜਵਾਬ ਵੀ ਅੱਗਿਓਂ ਔਖਾ ਜਿਹਾ ਸੀਗਾ। ਜੇਈ ਨੂੰ ਪੁੱਛਿਆ ਕਿ 3 ਦਿਨ ਹੋ ਗਏ ਮੋਟਰ ਖਰਾਬ ਤੇ ਤੁਸੀਂ ਮੋਟਰ ਕਿਉਂ ਨਹੀਂ ਚੇਂਜ ਕੀਤੀ ਗਈ? ਤੇ ਜੇਈ ਸਾਹਿਬ ਕਹਿੰਦੇ ਅਸੀਂ ਵਿਹਲੇ ਨਹੀਂ ਗੇ। ਦੇਖ ਸਕਦੇ ਹੋ ਮੰਦਿਰ ਦੇ ਕੋਲ ਟੈਂਕਰ ਆਇਆ ਇਹ। ਭਰ ਲਓ ਪਾਣੀ। ਦੇਖ ਸਕਦੇ ਹੋ ਜਿਹੜਾ ਟੈਂਕਰ ਆਇਆ ਹੈ, ਇਹ ਵੀ ਇਸ ਟਾਈਮ ਖਾਲੀ ਹੋ ਚੁੱਕਿਆ ਹੈ ਤੇ ਖਾਲੀ ਬਾਲਟੀਆਂ ਦੇਖ ਸਕਦੇ ਹੋ ਤੁਸੀਂ ਆ ਬਿਲਕੁਲ।
ਮੋਟਰ ਚਲਾ ਕੇ ਦੇਖੋ, ਪਾਣੀ ਨਹੀਂ ਆ ਰਿਹਾ। ਨਹੀਂ ਆ ਰਿਹਾ, ਸਾਡੇ ਮੋਟਰ ਲੱਗੀ। ਇੱਦਾਂ ਕਿੱਦਾਂ ਹੋ ਸਕਦਾ ਵਾ? ਸਾਰਾ ਇੱਧਰ ਮਹੱਲੇ ਸਾਰੇ ਦਾ ਆਉਣ ਡਿਆ।
ਟੈਂਕਰ ਦੇ ਵਿੱਚ ਨਾ ਆਊਗਾ, ਬਾਕੀਆਂ ਦੇ ਨਹੀਂ ਆਉਂਦਾ।
ਬਾਕੀ ਨਾ ਥੋੜੀ ਤਾਂ ਤੁਸੀਂ ਦੇਖੋ ਨਾ, ਕਮ ਸੇ ਕਮ ਪਾਣੀ ਮੋਟਰ ਹੈ, ਇਹ ਸਰਕਾਰੀ ਮੋਟਰ ਹੈ ਨਾ।
ਨਹੀਂ, ਕਾਰਪੋਰੇਸ਼ਨ ਦੇ ਕੋਲ ਇੱਕੋ ਹੀ ਮੋਟਰ ਆ, ਕਾਰਪੋਰੇਸ਼ਨ ਕੋਲ ਇੱਕੋ ਹੀ ਮੋਟਰ ਆ।
ਸਾਨੂੰ ਵੀ ਪਰੇਸ਼ਾਨੀ ਹੈ ਨਾ। ਹੈਂ?
ਇਹਨਾਂ ਕੋਲ ਕੋਈ ਸਪੇਅਰ ਮੋਟਰ ਨਹੀਂ ਹੁੰਦੀ?
ਮੋਟਰ ਹੈਗੀ ਆ, ਇਹ ਕੰਪਨੀ ਦੀ ਨਹੀਂ ਹੈ, ਨੰਬਰ ਨਹੀਂ ਹੈ।
ਨਹੀਂ, ਜਿਨ੍ਹਾਂ ਕੋਲ ਆਉਂਦਾ ਪਾਣੀ ਉਹਨਾਂ ਦੇ ਬੋਲਣਾ ਨਹੀਂ ਹੈਗਾ, ਸਿੱਧੀ ਗੱਲ। ਜਿਨ੍ਹਾਂ ਦਾ ਨਹੀਂ ਆਉਂਦਾ।
ਤੁਹਾਡੇ ਕੀ ਸਮਰਸੀਬਲ ਲੱਗਾ ਹੈ ਤੁਹਾਡੇ?
ਨਹੀਂ, ਨਹੀਂ, ਸਾਡਾ ਪਾਣੀ ਵੀ ਉਹੀ ਹੈ।
ਹਾਂਜੀ, ਤੇ ਕਿੰਨੇ ਦਿਨ ਤੋਂ ਪਾਣੀ ਨਹੀਂ ਆਇਆ ਤੁਹਾਡੇ?
ਸਾਡਾ ਤੇ ਆਂਦਾ ਭਾਜੀ।
ਹਾਂਜੀ?
ਸਾਡਾ ਤੇ ਆਂਦਾ।
ਤੁਹਾਡਾ ਪਾਣੀ ਕਿਹੜੀ ਜਗ੍ਹਾ ਤੋਂ ਆ ਰਿਹਾ ਇਹ? ਨਹੀਂ, ਤੁਹਾਡਾ ਕਨੈਕਸ਼ਨ ਕਿਹੜੀ ਜਗ੍ਹਾ ਤੋਂ ਹੋ ਰਿਹਾ ਹੈ?
ਤੁਹਾਨੂੰ ਜ਼ਿਆਦਾ ਪਰੇਸ਼ਾਨੀ ਹੈ ਕਿ ਤੁਸੀਂ ਜਗੀਰੇ ਭਾਜੀ ਕੋਲ ਚੱਲ
ਆ ਜਗੀਰੇ ਕੋਲ ਫੋਨ ਕਰ ਕਰਕੇ ਆ ਹੋ ਗਿਆ।
ਨਹੀਂ, ਅਸੀਂ ਕਿਉਂ ਜਾਈਏ? ਨਹੀਂ, ਅਸੀਂ ਕਿਉਂ ਜਾਈਏ?
ਅਸੀਂ 10 ਵਾਰੀ ਗਏ ਜਗੀਰਾ, ਫੋਨ ਕੀਤਾ ਕੱਲ ਪਰਸੋਂ ਵੀ।
ਹਾਂ, ਹੋਰ ਬਣਾਓ ਪ੍ਰਧਾਨ, ਪ੍ਰਧਾਨ ਬਣਾਓ ਹੋਰ।
ਨਹੀਂ, ਇੱਥੇ ਮੂੰਹ ਧੋਣਾ ਪਾਣੀ। ਤੇ ਪ੍ਰਧਾਨ
ਕੱਲ ਦਾ ਵੜਿਆ ਹੀ ਨਹੀਂ ਆ। ਨਹੀਂ, ਨਹੀਂ, ਕੱਲ ਦਾ ਚਾਹ ਪਾਣੀ ਤੈਨੂੰ ਅਸੀਂ ਦੇਈ ਜਾਣ ਡਏ।
ਨਹੀਂ, ਕੱਲ ਨੂੰ ਤੈਨੂੰ ਪ੍ਰਧਾਨ ਬਣਾ ਦੇ ਤੂੰ ਨਾ।
ਨਹੀਂ, ਕੌਣ ਨਹੀਂ ਵੜਿਆ?
ਕੱਲ ਆਇਆ ਹੀ ਭਾਜੀ, ਇੱਕ ਵਾਰੀ ਵੀ ਨਹੀਂ ਆਇਆ।
ਕੌਣ ਨਹੀਂ ਆਇਆ?
ਜਗੀਰੇ ਭਾਜੀ।
ਤਾਂ ਫਿਰ ਇਹ ਹੁਣ ਤੁਸੀਂ, ਅਸੀਂ ਜੇ ਉਹਦੇ ਬਰਖਲਾਫ ਖੜੇ ਆ ਤਾਂ ਫਿਰ ਤੁਸੀਂ ਸਾਡੇ ਨਾਲ ਖੜੇ ਹੋਵੋ।
ਆਏ ਹਾਏ, ਖੜੇ ਹੋਣ ਦੀ ਗੱਲ ਹੀ ਨਹੀਂ ਕਰਨ ਡਏ।
ਨਹੀਂ ਤਾਂ ਫਿਰ ਅਸੀਂ ਕਿਉਂ ਜਾਈਏ ਉੱਥੇ?
ਅਸੀਂ ਕਹਿੰਦੇ ਉੱਥੇ ਜਾਓ।
ਅਸੀਂ ਕਿਉਂ ਜਾਈਏ ਉੱਥੇ?
ਸਬਰ ਤੇ ਰੱਖੋ ਪਾਣੀ।
ਸਾਰਿਆਂ ਦੇ ਘਰੇ ਜਿਨ੍ਹਾਂ ਦੇ ਆਇਆ ਨਾ।
ਪਾਣੀ ਦਾ ਸਬਰ ਤੇ ਰੱਖੋ। ਪਾਣੀ ਨਾ ਸਾਡੇ ਘਰ ਦਾ ਨਾ ਤੁਹਾਡੇ ਦਾ। ਪਾਣੀ ਸਾਰੇ
4 ਦਿਨ ਹੋ ਗਏ। ਟੋਹ ਕਿੱਦਾਂ ਜਾਣਾ? ਬੱਚੇ ਲਿਬੜੇ ਪਏ ਨੇ, ਭਿੱਜੇ ਭਿੱਜੇ। ਸਬਰ ਤਾਂ ਤਾਂ ਹੋਣਾ ਜੀ, ਛਿੱਟ ਪਾਣੀ ਦਾ ਵੀ ਹੋਵੇ। ਪਾਣੀ ਦਾ ਛਿੱਟਣੀ ਹੈ।
ਸਾਰੇ ਨੂੰ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਪਾਣੀ ਪਿੱਛੇ ਤੁਸੀਂ ਬਣਾਉਂਦੇ ਆ, ਮੈਨੂੰ ਇਹ ਨਹੀਂ ਸਮਝ ਆਈ।
ਇਹ ਤੁਹਾਡੇ ਤਾਂ ਹੈਗਾ, ਤੁਸੀਂ ਤਾਂ ਆਪੇ ਨਹੀਂ ਫਿਰ ਗੱਲ ਕਰਨੀ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਦੇ ਮਾਧਿਅਮ ਰਾਹੀਂ। ਦੇਖ ਸਕਦੇ ਹੋ ਮਹੱਲਾ ਪਾਣੀ ਨੂੰ ਲੈ ਕੇ ਮਹੱਲਾ ਨਿਵਾਸੀ ਬੜੇ ਆਪਸ 'ਚ ਤਲਖਾ ਮਲਖੀ ਹੋ ਰਹੇ ਨੇ। ਇਹ ਦੇਖ ਸਕਦੇ ਹੋ ਮੋਟਰ ਖੋਲ੍ਹ ਕੇ ਰੱਖੀ ਹੈ ਤੇ ਜੇਈ ਸਾਹਿਬ ਕਿਉਂ ਨਹੀਂ ਸੁਣਦੇ ਇਹਨਾਂ ਦੀ ਗੱਲ? ਜੇ ਐਸਡੀਓ ਸਾਹਿਬ ਜਿਹੜੇ ਮੌਕੇ ਦੇ ਅਫਸਰ ਹੈਗੇ ਨੇ, ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਨੇ।
ਮਰਨਾ ਡਿੱਗਣਾ।
ਉਹ ਕਿੱਥੋਂ ਲੈ ਕੇ ਆ ਸਕਦੇ
ਨਹੀਂ, ਜ਼ਿੰਮੇਵਾਰ
ਤੇ ਇਹਨਾਂ ਦੀ ਗੱਲ ਕਿਉਂ ਨਹੀਂ ਸੁਣਦੇ ਉਹ?
ਜਦੋਂ ਕੱਲ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਖੋਲਣ ਦੇ, ਰਾਤ ਨੂੰ ਵਿਚਾਰੇ ਗਏ ਆ।
ਨਹੀਂ, ਉਹ ਤਾਂ ਵਿਚਾਰਿਆਂ ਨੂੰ ਅਸੀਂ ਵੇਖਿਆ, ਵਿਚਾਰੇ ਨਹੀਂ,
ਮਹੱਲੇ 'ਚ ਪੁੱਛਣ ਨੂੰ ਜੇ ਭਾਜੀ ਕਦੋਂ ਤੱਕ ਬਣੇਗੀ, ਜਲਦੀ ਬਣਾ ਦਿਓ, ਕੋਈ ਨਹੀਂ ਆਇਆ ਸਾਡੇ ਸਿਵਾ।
ਉਹ ਤਾਂ ਅਸੀਂ ਵਿਚਾਰੇ ਲੱਗੇ ਹੋਏ ਨੇ ਸਵੇਰ ਦੇ, ਪਰ ਉਹਦਾ ਇਸਤੇਮਾਲ
ਕਿੰਨਾ ਪਾਈਪਾਂ ਕੱਢੀਆਂ ਤੁਸੀਂ ਆਪ ਹੀ ਖੋਲ ਖੋਲ ਕੇ ਕੱਢੀ ਜਾਂਦੇ ਆ।
ਨਹੀਂ, ਮੇਰੇ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਕਰਨਾ ਹੀ ਕਰਨਾ। ਮੈਂ ਮਤਲਬ ਕਿ ਉਹਦਾ ਦੋ ਚਾਰ ਪੈਸੇ ਲੈ
ਅਸੀਂ ਵੀ ਇਹਨਾਂ ਨੇ ਪੁੱਛਿਆ, ਮੈਂ ਕਿਹਾ ਭਾਜੀ ਕਦੋਂ ਤੱਕ ਬਣ ਜਾਣਾ? ਭਾਜੀ ਇਹ ਬਣ ਗਈ ਤੇ 3:30 ਵਜੇ ਤੱਕ ਲੱਗ ਜਾਣੀ ਆ, ਬਸ ਸ਼ਾਮ ਤੁਹਾਨੂੰ ਸ਼ਾਮ ਦੇ ਤੁਹਾਨੂੰ ਉਡੀਕ ਕਰਨੀ ਫਿਰ ਅੱਜ ਦੀ ਦਿਹਾੜੀ ਆ ਤੁਹਾਨੂੰ।
ਨਹੀਂ, ਚਲੋ ਕੋਈ ਨਹੀਂ, ਟਾਈਮ
ਠੀਕ ਆ ਨਾ? ਆਈ ਕਿਹਾ ਚੱਲ ਠੀਕ ਆ।
ਤੇ ਫਿਰ ਉਹ ਟੈਂਕਰ
ਉਹ ਪਾਣੀ ਦਾ ਟੈਂਕਰ ਭੇਜ ਦੇਣ।
ਸਾਰੇ ਹੁਣ ਇੱਥੇ ਵੀ ਅਗਰ
ਪੀ ਤੇ ਲਊਗਾ ਪਾਣੀ।
ਅਸੀਂ ਨਹੀਂ ਜਾ ਸਕਦੇ, ਅਸੀਂ ਇੰਨਾ ਭਰ ਨਹੀਂ ਸਕਦੇ।
ਨਹੀਂ, ਪਾਣੀ ਦਾ ਟੈਂਕਰ ਤਾਂ ਭੇਜ ਸਕਦੇ ਆ।
ਮਨਾ ਕੋਈ ਨਹੀਂ ਅੱਗੇ, ਇਹਨਾਂ ਦੇ ਘਰੋਂ ਭਰੀ ਜਿੰਨਾ ਮਰਜ਼ੀ, ਹੁਣ ਨਹੀਂ ਭਰ ਸਕਦੇ।
ਕਿਹੜੇ ਨਾ ਦਿੰਦੇ ਆ, ਫਿਰ ਚੱਕ ਕੇ ਤੁਰ ਤਾਂ ਹੁੰਦਾ ਨਹੀਂ।
ਲੈ ਜਾਓ, ਉਹਨੇ ਘਰ ਤੋਂ ਨਹੀਂ ਛੱਡਣ ਜਾਣਾ ਪਾਣੀ।
ਤੁਹਾਡੇ ਪਾਣੀ ਦੇ ਬਿੱਲ ਆਉਂਦੇ ਨੇ?
ਨਹੀਂ।
ਕਈਆਂ ਦੇ ਆਂਦੇ, ਇੱਥੇ ਤਿੰਨ ਤਿੰਨ ਮਰਲੇ ਤਾਂ ਜਗ੍ਹਾ ਹੈਗੀ ਆ।
ਅੱਛਾ ਜੀ।
ਤਿੰਨ ਤਿੰਨ ਮਰਲੇ ਵਾਲੇ ਤਾਂ ਵੈਸੇ ਹੀ ਗਵਰਨਮੈਂਟ ਨੇ ਮਾਫ ਕੀਤਾ, ਉਹਨਾਂ ਦਾ ਪਾਸ ਕਰਾਇਆ ਕਨੈਕਸ਼ਨ ਸਾਰਿਆਂ ਨੇ। ਜਿਹੜੀ ਤਿੰਨ ਤਿੰਨ ਮਰਲੇ ਜਗ੍ਹਾ ਆ, ਉਹਨਾਂ ਨੂੰ ਗਵਰਨਮੈਂਟ ਨੇ ਉਹਦਾ ਮਾਫ ਕਰਾਇਆ। ਬਾਕੀ ਸਾਰੇ ਬਿੱਲ ਦਿੰਦੇ ਹੀ ਆ। ਜੇ ਹੁਣ ਹੈ ਹੀ ਇਹਨਾਂ ਦੀ ਦੋ ਮਰਲੇ ਕਹਿ ਦੀ, ਤਿੰਨ ਮਰਲੇ ਕਹਿ ਦੀ, ਢਾਈ ਮਰਲੇ, ਤਾਂ ਉਹਨਾਂ ਦਾ ਕੋਈ ਬਿੱਲ ਨਹੀਂ ਹੈਗਾ। ਇਹ ਸਰਕਾਰ ਨੇ ਆਪ ਮਾਫ਼।
ਅਸੀਂ ਹੁਣ ਗਏ ਆ ਕਿੰਨੀ
ਟੈਂਕਰ ਤਾਂ ਪਾਣੀ ਭੇਜ ਸਕਦੇ ਨਾ।
ਤੁਹਾਡੇ ਬਿੱਲ ਵਗੈਰਾ ਆਂਦਾ ਜੀ? ਹਾਂਜੀ, ਕਿੰਨੇ ਮਰਲੇ ਜਗ੍ਹਾ ਚ ਤੁਹਾਡੇ? ਹਾਂਜੀ, 5 ਮਰਲੇ 'ਚ।
ਇਹ ਨਾ ਪਾਸ ਨਹੀਂ ਕਰਾਇਆ।
ਇੱਧਰ ਭਾਜੀ, ਉਹਨਾਂ ਨੂੰ ਕਹੋ ਜੇ ਅਸੀਂ ਇਹ ਨਹੀਂ ਕਹਿੰਦੇ ਭਾਵੇਂ 4 ਦਿਨਾਂ ਨੂੰ ਹੋਵੇ ਮੋਟਰ ਠੀਕ, ਪਰ ਸਾਡਾ ਬਹਿਸਾ ਨਹੀਂ, ਲੜਾਈ ਨਹੀਂ, ਮਤਲਬ ਸਾਨੂੰ ਟੈਂਕਰ ਪਾਣੀ ਦੇਣ, ਜਿੱਥੋਂ ਮਰਜ਼ੀ ਲਿਆ ਕੇ ਦੇਣ।
ਟੈਂਕਰ ਦੇ ਦੇ ਪਾਣੀ ਦੀ, ਉਹ ਤਾਂ ਫ੍ਰੀ ਹੁੰਦਾ। ਟੈਂਕਰ ਤਾਂ ਫ੍ਰੀ ਹੁੰਦਾ ਵਾ, ਉਹ ਥੋੜਾ ਪੈਸੇ ਲੱਗਦੇ ਆ।
ਜਿੱਥੋਂ ਮਰਜ਼ੀ ਲਿਆ ਕੇ ਦੇਣ। ਲੋਕਾਂ ਨੇ
ਇਸੇ ਨਾਲ ਲੈਂਦੇ ਹਾਂ ਇਜਾਜ਼ਤ ਤੇ ਅਸੀਂ ਬੇਨਤੀ ਕਰਦੇ ਹਾਂ ਐਸਡੀਓ ਸਾਹਿਬ ਨੂੰ ਤੇ ਐਕਸੀਅਨ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਦੀ ਮੋਟਰ ਸਹੀ ਕਰਾਈ ਜਾਵੇ ਤਾਂ ਕਿ ਮਹੱਲੇ ਵਾਸੀਆਂ ਨੂੰ ਪਾਣੀ ਮਿਲ ਸਕੇ। ਤੇ ਇਸੇ ਨਾਲ ਨਵੀਂ ਅਪਡੇਟ ਦੇ ਨਾਲ ਫਿਰ ਲਾਈਵ ਹੋਵਾਂਗੇ। ਦੇਖ ਸਕਦੇ ਹੋ ਪੰਜਾਬ ਰੂਟ ਦੇ ਮਾਧਿਅਮ ਰਾਹੀਂ ਮੈਂ ਰਜਿੰਦਰ ਕੰਡਾ। ਦੋਸਤੋ, ਅੱਜ ਲਾਈਵ ਹੋਏ ਆ ਨਿਊ ਹਰਦਿਆਲ ਵਾਰਡ ਨੰਬਰ 4 ਦੇ ਵਿੱਚੋਂ, ਜਿੱਥੇ 4 ਦਿਨ ਹੋ ਗਏ ਨੇ ਮੋਟਰ ਖਰਾਬ ਹੋਈ ਨੂੰ ਤੇ ਮਹੱਲਾ ਨਿਵਾਸੀ ਕਹਿੰਦੇ ਨੇ ਕਿ ਪਾਣੀ ਦਾ ਇੱਕ ਟੈਂਕਰ ਤਿੱਕਰ ਨਹੀਂ ਆਇਆ, ਇੱਕ ਬੂੰਦ ਤਿੱਕਰ ਨਹੀਂ ਭੇਜੀ। ਜਦੋਂ ਕੌਂਸਲਰ ਸਾਹਿਬ ਨੂੰ ਸਵਾਲ ਕੀਤਾ ਗਿਆ, ਕੌਂਸਲਰ ਸਾਹਿਬ ਕਹਿੰਦੇ ਆ ਕਿ ਮਹੱਲੇ 'ਚ ਟੈਂਕਰ ਭੇਜਿਆ ਗਿਆ ਆ। ਜਦੋਂ ਜੇਈ ਸਾਹਿਬ ਨਾਲ ਗੱਲ ਕੀਤੀ ਗਈ, ਜੇਈ ਸਾਹਿਬ ਜੀ ਅੱਗਿਓਂ ਵੀ ਅਨੋਖਾ ਜਵਾਬ ਮਿਲਿਆ, ਕਹਿੰਦੇ ਅਸੀਂ ਵਿਹਲੇ ਨਹੀਂ ਹੈਗੇ, ਮੋਟਰ ਖੋਲ੍ਹ ਕੇ 4 ਦਿਨ ਲੈ ਕੇ ਗਏ ਨੂੰ ਹੋ ਗਏ ਇਹਨਾਂ ਨੂੰ। ਤੇ ਗੱਲ ਕਰਦੇ ਆ ਮਹੱਲਾ ਨਿਵਾਸੀਆਂ ਨਾਲ।
ਹਾਂਜੀ ਪ੍ਰਧਾਨ ਜੀ, ਮੈਂ ਕਿਹਾ ਕਿੰਨੇ ਦਿਨ ਤੋਂ ਪਾਣੀ ਨਹੀਂ ਆ ਰਿਹਾ ਇੱਥੇ?
ਅੱਜ 3-4 ਦਿਨ ਹੋ ਗਏ।
4 ਦਿਨ। ਤੇ ਕਿਹਨਾਂ ਕਿਹਨਾਂ ਨੂੰ ਫੋਨ ਕੀਤੇ ਤੁਸੀਂ?
ਮੈਂ ਤਾਂ ਦੇਖੋ ਜਈ ਸਾਹਿਬ ਨੂੰ ਵੀ ਕੀਤਾ, ਸਾਰਿਆਂ ਨੂੰ ਫੋਨ ਕਰਕੇ ਦੇਖ ਲਿਆ, ਮੇਅਰ ਸਾਹਿਬ ਨੂੰ ਵੀ ਅੱਜ ਦੋ ਤਿੰਨ ਵਾਰੀ ਲਾਇਆ, ਚਾਰ ਵਾਰੀ ਫੋਨ ਲਾਇਆ।
ਅੱਛਾ ਜੀ।
ਠੀਕ ਹੈ ਜੀ, ਉਹਨਾਂ ਨੇ ਫੋਨ ਨਹੀਂ ਚੱਕਿਆ।
ਅੱਛਾ ਜੀ।
ਠੀਕ ਹੈ, ਲੋਕਾਂ ਦੇ ਘਰਾਂ ਦੇ ਵਿੱਚ ਮੂੰਹ ਧੋਣ ਤੱਕ ਪਾਣੀ ਨਹੀਂ ਹੈਗਾ। ਜੇ ਹੁਣ ਹੀ ਇਹ ਹਾਲ ਹੈਗਾ ਤੇ ਕੱਲ ਨੂੰ ਗਰਮੀਆਂ ਆਣੀਆਂ, ਕੱਲ ਨੂੰ ਲੋਕਾਂ ਦਾ ਹਾਲ ਕੀ ਹੋਊਗਾ? ਆ ਦੇਖੋ, ਬਾਲਟੀਆਂ ਲੋਕੀ ਲੈ ਕੇ ਕਿੱਦਾਂ ਘੁੰਮਦੇ ਪਏ ਆ, ਪਾਣੀ ਤੋਂ ਇੰਨਾ ਕੁ ਪਰੇਸ਼ਾਨੀ 'ਚ ਹੈਗੇ ਆ ਵੀ ਪੁੱਛੋ ਨਾ ਤੁਸੀਂ। ਇਹ 4 ਨੰਬਰ ਵਾਰਡ ਦਾ ਹੀ ਇਹ ਹਾਲ ਹੈ ਤਾਂ ਬਾਕੀਆਂ ਵਾਰਡਾਂ 'ਚ ਕਿੰਨਾ ਕੀ ਹਾਲ ਹੁੰਦਾ ਹੋਊਗਾ? ਇਸ ਕਰਕੇ ਸਾਡੀ ਪ੍ਰਸ਼ਾਸਨ ਵਾਸਤੇ ਬੇਨਤੀ ਹੈ ਕਿ ਮੈਂ ਹਰਦਿਆਲ ਨਗਰ ਦੇ ਵਿੱਚ 4 ਨੰਬਰ ਵਾਰਡ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਹੈ ਜ਼ਰੂਰ ਹੱਲ ਕੀਤੀ ਜਾਵੇ। ਬਸ ਇਸ ਤੋਂ ਜ਼ਿਆਦਾ ਆਪਾਂ ਕੁਝ ਨਹੀਂ ਕਹਿ ਸਕਦੇ ਆ। ਬਾਕੀ ਬੀਬੀਆਂ
ਹਾਂਜੀ ਭੈਣ ਜੀ, ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆਇਆ ਜੀ?
4 ਦਿਨ ਹੋ ਗਏ ਜੀ।
4 ਦਿਨ ਹੋ ਗਏ। ਕੋਈ ਟੈਂਕਰ ਵਗੈਰਾ ਆਇਆ ਤੁਹਾਡੇ ਇੱਧਰ?
ਟੂੰਕਰ ਕੋਈ ਨਹੀਂ ਆਇਆ।
ਕੋਈ ਟੈਂਕਰ ਨਹੀਂ ਭੇਜਿਆ।
ਤੇ ਤੁਸੀਂ ਆਪਣੇ ਫੋਨ ਵਗੈਰਾ ਕੀਤੇ ਕੌਂਸਲਰ ਸਾਹਿਬ ਨੂੰ?
ਹਾਂਜੀ, ਕੀਤੇ ਭਾਜੀ, ਸਾਰਿਆਂ ਨੂੰ ਕੀਤੇ ਆ ਫੋਨ। 4 ਦਿਨ ਤੋਂ ਪਾਣੀ ਆ ਨਹੀਂ ਰਿਹਾ। ਪਾਣੀ ਪੀਣ ਦੀ ਇੰਨੀ ਦਿੱਕਤ ਆ ਕਿ ਆ ਦੇਖੋ, ਪੈਪ ਪੂਪ ਸਭ ਕੱਢ ਕੇ ਰੱਖੇ ਆ, ਕਹਿੰਦੇ ਹੁਣ ਆਂਦੇ ਠੀਕ ਆ, ਹੁਣ ਆਂਦੇ। ਪਾਣੀ ਕਿੱਥੋਂ ਪੀਣਾ ਸੀ? 4 ਦਿਨ ਤੋਂ ਬੱਚਿਆਂ ਨੇ ਸਾਰੇ ਪਾ ਦੇਖ ਲਓ ਇਦਾਂ, ਕਦੀ ਕਿਸੇ ਦੇ ਜਾਂਦੇ, ਕਦੀ ਕਿਤੇ, ਕੋਈ ਸੁਣਵਾਈ ਨਹੀਂ ਹੈਗੀ ਭਾਜੀ। ਬਸ ਸਾਡੀ ਇਹੀ ਬੇਨਤੀ ਆ ਕਿ ਪਾਣੀ ਦਾ ਜ਼ਿਆਦਾ ਨਹੀਂ ਤਾਂ ਮੋਟਰ ਨਹੀਂ ਸਹੀ ਕਰਨੀ, ਟੈਂਕਰ ਹੀ ਭੇਜ ਦਿਓ। ਪਾਣੀ ਦੀ ਤਾਂ ਜ਼ਰੂਰਤ ਹੈਗੀ ਆ ਹੁਣ, ਤੁਹਾਨੂੰ ਪਤਾ ਪਾਣੀ ਤੋਂ ਬਿਨਾਂ ਕੀ ਕਰ ਸਕਦੇ ਆ?
ਸਾਨੂੰ ਅਸੀਂ ਤਾਂ ਉਹਨਾਂ ਕੋਲ ਹੀ ਜਾਣਾ ਨਾ। ਨਹੀਂ, ਅਸੀਂ ਤਾਂ ਉਹਨਾਂ ਕੋਲ ਹੀ ਜਾਣਾ, ਸਾਨੂੰ ਦਿੱਕਤ ਨਿੱਕੇ ਨਿੱਕੇ ਬੱਚੇ ਲੈ ਕੇ ਬਿਮਾਰ ਹੈਗਾ, ਕਿੱਥੋਂ ਭਰੀਏ ਲੋਕਾਂ ਦੇ ਘਰਾਂ 'ਚ?
ਬਹੁਤ ਜ਼ਿਆਦਾ ਦਿੱਕਤ ਆ, ਬਸ ਸਾਡਾ ਪਾਣੀ ਦਾ ਹੱਲ ਕੀਤਾ ਜਾਵੇ।
ਹੈ ਹੀ ਨਹੀਂ ਕਿਸੇ ਦਾ ਵੀ ਦਊਗਾ ਕੌਣ? ਨਹੀਂ, ਥੋੜਾ ਬਹੁਤਾ ਹੋਏਗਾ ਹੀ ਅਗਲਿਆਂ ਨੂੰ, ਕੋਈ ਇੱਕ ਬਾਲਟੀ ਗਲਾਸ ਦੇ ਦਿਓ ਪੀਣ ਵਾਸਤੇ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਵਾਰਡ ਨੰਬਰ 4 ਦੇ ਵਿੱਚੋਂ ਤੇ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਲੋਕੀ ਦੇਖ ਸਕਦੇ ਹੋ, ਖਾਲੀ ਬਾਲਟੀਆਂ ਲੈ ਕੇ ਇੱਥੇ ਖੜੇ ਨੇ ਤੇ ਕੋਈ ਟੈਂਕਰ ਨਹੀਂ ਆਇਆ ਇਸ ਮੁਹੱਲੇ ਵਿੱਚ। ਜਦੋਂ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ, ਮਲਕੀਤ ਹੋਣਾ ਨੂੰ ਫੋਨ ਕੀਤਾ ਤੇ ਉਹਨਾਂ ਨੇ ਫੋਨ ਤੇ ਵੀ ਗੱਲ ਨਹੀਂ ਸੁਣਨ ਦਾ ਵਾਅਦਾ ਕੀਤਾ, ਗੱਲ ਨਹੀਂ ਸੁਣੀ ਉਹਨਾਂ ਨੇ।
ਹੁਣੇ ਆਂਦੇ, ਹੁਣੇ।
4 ਦਿਨ ਤੋਂ ਹੋਏ ਤੇ ਨਹੀਂ ਕੋਈ।
ਮਹੱਲਾ ਨਿਵਾਸੀ ਬਹੁਤ ਪਰੇਸ਼ਾਨ ਨੇ ਤੇ ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਆ, ਕਹਿੰਦੇ ਜੇ ਅੱਜ ਤੱਕ ਮੋਟਰ ਠੀਕ ਨਾ ਹੋਈ
ਅਸੀਂ ਉਹ ਧਰਨਾ ਲਾ ਦੇਣਾ ਇੱਥੇ ਹੀ, ਸੜਕ ਜਾਮ ਕਰ ਦਿਆਂਗੇ ਫੇਰ।
ਹਾਂ, ਠੀਕ ਠੀਕ। ਤੰਗੀ ਆ ਗਏ ਇਹ ਕੁਛ ਹੋਣਾ, ਪਾਣੀ ਦੀ ਤੰਗੀ
ਬੱਚੇ ਥੋੜਾ ਭੁੱਖੇ ਮਾਰ ਪਿਆ ਫਿਰ ਮਾਰ
ਬੰਦ ਹੋਊਗਾ ਤਾਂ ਪਤਾ ਲੱਗ
ਏਦਾਂ ਹੀ ਰੋਡ ਤੇ ਬਾਲਟੀਆਂ ਰੱਖ ਕੇ ਬੈਠਾਂਗੇ।
ਏਦਾਂ ਹੀ ਲੈ
ਕੋਈ ਪਾਣੀ ਦਾ ਹੱਲ ਨਹੀਂ ਕਰੂੰਗਾ ਬਸ।
ਅੱਜ ਏਦਾਂ ਹੀ ਕਰੋ। ਲੋਕਾਂ ਦੇ ਘਰ ਬੱਚਿਆਂ ਨੂੰ ਕਿੱਥੇ ਲੈ ਕੇ ਜਾਈਏ ਐਡੀ ਦੂਰ ਅਸੀਂ?
4 ਦਿਨ ਤੋਂ ਦੇਖ ਰਹੇ ਆ, ਨਹੀਂ ਕੋਈ ਹੱਲ ਹੋਇਆ ਤਾਂ ਹੀ ਆ।
3 ਦਿਨ ਹੋ ਗਏ ਨਾ।
ਕਰ ਗਏ ਆ।
ਖਾਲੀ ਤੁਰ ਨਹੀਂ ਹੁੰਦਾ ਤੇ ਬਾਲਟੀ ਕਿੱਥੇ ਚੱਕ ਕੇ ਜਾਣਾ।
ਦੋਸਤੋ, ਤੁਸੀਂ ਦੇਖ ਸਕਦੇ ਹੋ, 4 ਦਿਨ ਹੋ ਗਿਆ ਇਹ ਮੋਟਰ ਖੋਲ ਕੇ ਰੱਖੀ ਨੂੰ ਤੇ ਮੋਟਰ ਹਜੇ ਤੱਕ ਸਹੀ ਨਹੀਂ ਹੋਈ। ਤੇ ਆਹ ਦੇਖ ਸਕਦੇ ਹੋ, ਇੱਥੇ ਮੋਟਰ ਲੱਗੀ ਹੋਈ ਸੀਗੀ।